ਜੀ ਹਾਂ, ਗੈਂਗਸਟਰ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਹੋਈ ਹੈ ਤੇ ਪੁਲਿਸ ਨੇ ਇੱਕ ਗੈਂਗਸਟਰ ਦਾ Encounter ਕਰ ਦਿੱਤਾ ਹੈ। ਚਰਨਜੀਤ ਉਰਫ ਰਾਜੂ ਸ਼ੂਟਰ, 8 ਮੁਕੱਦਮੇ ਦਰਜ ਦੇ ਇਸ ਦੇ ਉੱਪਰ, 8 ਮੁਕੱਦਮੇ ਇਸ ਦੇ ਉੱਪਰ ਪਹਿਲਾਂ ਹੀ ਦਰਜ ਨੇ ਔਰ ਵੱਡੀ ਵਾਰਦਾਤ ਨੂੰ ਦੱਸਿਆ ਜਾ ਰਿਹਾ ਕਿ ਅੰਜਾਮ ਦੇਣ ਜਾ ਰਿਹਾ ਸੀ ਤਾਂ ਪੁਲਿਸ ਨੂੰ ਇਸ ਦੀ ਸੂਹ ਮਿਲਦੀ ਹੈ, ਇਤਲਾਹ ਮਿਲਦੀ ਹੈ ਤੇ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਜਾਂਦੀ ਹੈ ਤੇ ਨਾਕੇਬੰਦੀ ਦੇ ਦੌਰਾਨ ਹੀ ਇਸ ਨੂੰ ਰੋਕਿਆ ਜਾਂਦਾ ਹੈ। ਦੋ ਜਾਣੇ ਇੱਕ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਤਾਂ ਨਾਕੇਬੰਦੀ ਦੇ ਦੌਰਾਨ ਜਦੋਂ ਇਹਨਾਂ ਨੂੰ ਰੋਕਿਆ ਜਾਂਦਾ ਹੈ ਤਾਂ ਇਸ ਦੇ ਬਾਵਜੂਦ ਇਹ ਪੁਲਿਸ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਆ। ਚਾਰ ਰੌਂਦ ਇਹਨਾਂ ਨੇ ਫਾਇਰ ਕੀਤੇ ਆ ਪੁਲਿਸ ਦੇ ਉੱਪਰ ਔਰ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਜਦੋਂ ਗੋਲੀ ਚਲਾਈ ਤਾਂ ਦੋ ਗੋਲੀਆਂ ਸ਼ੂਟਰ ਦੇ ਲੱਗੀਆਂ ਨੇ, ਇੱਕ ਗੋਲੀ ਦੱਸਿਆ ਜਾ ਰਿਹਾ ਕਿ ਲੱਤ ਦੇ ਆਰ-ਪਾਰ ਹੋ ਚੁੱਕੀ ਹੈ ਤਾਂ Encounter ਕੀਤਾ ਗਿਆ। ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਰਾਜੂ ਸ਼ੂਟਰ ਤੇ 8 ਕੇਸ ਦਰਜ ਨੇ, ਜਿਹੜਾ ਕਿ ਪਿੰਡ ਸੰਘਾ ਦਾ ਰਹਿਣ ਵਾਲਾ ਹੈ। ਤਰਨਤਾਰਨ ਦੇ ਵਿੱਚ ਪੂਰੀ ਵਾਰਦਾਤ ਵਾਪਰੀ ਹੈ। ਤਰਨਤਾਰਨ ਬੀਤੀ ਦੇਰ ਰਾਤ 10 ਤੋਂ 11 ਵਜੇ ਦੇ ਕਰੀਬ ਇਹ ਸਮਾਂ ਦੱਸਿਆ ਜਾ ਰਿਹਾ ਸੀ, ਜਿਸ ਵੇਲੇ CIA ਸਟਾਫ਼ ਤੇ ਪੁਲਿਸ ਦਾ, ਝਬਾਲ ਪੁਲਿਸ ਦਾ ਇਹ ਸਾਂਝਾ ਆਪਰੇਸ਼ਨ ਸੀਗਾ। ਜਦੋਂ ਇਤਲਾਹ ਮਿਲਦੀ ਹੈ, ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਗਈ ਔਰ ਨਾਕੇਬੰਦੀ ਦੇ ਦੌਰਾਨ ਇੱਕ ਬਾਈਕ ਤੇ ਦੋ ਜਣਿਆਂ ਨੂੰ ਰੋਕਿਆ ਗਿਆ ਤਾਂ ਉਸ ਦੇ ਉਪਰੰਤ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਉਸੇ ਵੇਲੇ ਹੀ ਰਾਜੂ ਸ਼ੂਟਰ, ਚਰਨਜੀਤ ਉਸ ਦਾ ਨਾਮ ਹੈ, ਪਰ ਰਾਜੂ ਸ਼ੂਟਰ ਤੋਂ ਮਸ਼ਹੂਰ ਹੈ ਇਲਾਕੇ ਦੇ ਵਿੱਚ ਤੇ ਇਸ ਦਾ ਇੱਕ ਹੋਰ ਸਾਥੀ ਹੈ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਤਾਂ ਗੋਲੀ ਲੱਗੀ ਹੈ, ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਹਿਲਾਂ ਹੀ, ਕੁਝ ਸਮਾਂ ਪਹਿਲਾਂ ਹੀ ਇਸ ਦੇ ਉੱਪਰ ਇਹ ਵੀ ਜਿਹੜਾ ਦਰਜ ਹੈ ਕੇਸ ਕਿ ਇਸ ਨੇ ਬੈਂਕ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਜੀ ਹਾਂ, ਜਦੋਂ ਬੈਂਕ ਲੁੱਟਣ ਦੀ ਕੋਸ਼ਿਸ਼ ਕੀਤੀ ਤਾਂ ਉਸ ਸਮੇਂ ਵੀ ਇਹਨਾਂ ਦੀ ਪੁਲਿਸ ਦੇ ਨਾਲ ਮੁੱਠਭੇੜ ਹੁੰਦੀ ਹੈ, ਪਰ ਉੱਥੋਂ ਭੱਜਣ ਦੇ ਵਿੱਚ ਇਹ ਕਾਮਯਾਬ ਰਹਿੰਦੇ ਨੇ। ਪਰ ਇੱਕ ASI ਨੂੰ ਗੋਲੀ ਮਾਰ ਦਿੱਤੀ ਗਈ ਸੀ ਇਸ ਦੇ ਵੱਲੋਂ। ਗੋਲੀ ਮਾਰ ਕੇ ਉਸ ਨੂੰ ਗੰਭੀਰ ਰੂਪ ਦੇ ਨਾਲ ASI ਨੂੰ ਜ਼ਖਮੀ ਕਰ ਦਿੱਤਾ ਗਿਆ ਸੀ। ਰਾਜੂ ਸ਼ੂਟਰ, ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਇਹ ਉਹੀ ਰਾਜੂ ਸ਼ੂਟਰ ਹੈ ਜਿਸ ਦੇ ਵੱਲੋਂ ਕੁਝ ਕੁ ਮਹੀਨੇ ਪਹਿਲਾਂ ਹੀ, 1.5-2 ਮਹੀਨੇ ਪਹਿਲਾਂ ਇੱਕ ਬੈਂਕ ਨੂੰ ਲੁੱਟਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਪਰ ਇਹ ਅਸਫਲ ਰਿਹਾ। ਪਰ ਪੁਲਿਸ ਦੇ ਨਾਲ ਜਦੋਂ ਮੁੱਠਭੇੜ ਹੁੰਦੀ ਹੈ ਤਾਂ ASI ਤੇ ਗੋਲੀ ਚਲਾ ਦਿੰਦਾ ਹੈ, ਜਿਸ ਦੇ ਵਿੱਚ ASI ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਹੀ ਇਸ ਨੂੰ ਫੜਨ ਦੀਆਂ ਕੋਸ਼ਿਸ਼ਾਂ ਲਗਾਤਾਰ ਇਲਾਕੇ ਦੇ ਵਿੱਚ ਜਾਰੀ ਨੇ। ਸੰਘਾ ਪਿੰਡ ਦਾ ਰਹਿਣ ਵਾਲਾ ਹੈ। ਤਰਨਤਾਰਨ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਬੀਤੀ ਰਾਤ ਇਹ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀ। ਹਾਲਾਂਕਿ ਹੁਣ ਇਹ ਵੀ ਸਵਾਲ ਉੱਠਦੇ ਹੈ ਕਿ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀ, ਕੋਈ ਲੁੱਟ-ਖੋਹ ਕਰਨੀ ਸੀ ਇਹਨਾਂ ਨੇ ਜਾਂ ਕਿਸੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਔਰ ਜੇਕਰ ਇਹਨਾਂ ਨੇ ਵਾਰਦਾਤ ਕਰਨੀ ਹੈ ਤਾਂ ਇਸ ਦੇ ਪਿੱਛੇ ਇਹਨਾਂ ਨੂੰ ਸੂਹ ਕਿਸ ਦੀ ਸੀ, ਕਿਸ ਦੇ ਵੱਲੋਂ ਇਹ ਸਾਰਾ ਕੰਮਕਾਰ ਕਰਵਾਇਆ ਜਾ ਰਿਹਾ ਸੀ। ਵੱਡੇ ਗੈਂਗਸਟਰਾਂ ਦੇ ਲਿੰਕ ਦੇ ਵਿੱਚ ਨੇ ਜਾਂ ਫਿਰ ਨਹੀਂ, ਇਹ ਵੀ ਸਵਾਲ ਬੜੇ ਉੱਠਦੇ ਨੇ, ਪਰ ਇਹ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ, ਜਦੋਂ ਜਾਂਚ ਹੋਏਗੀ ਤਾਂ ਇਹ ਵੱਡੇ ਖੁਲਾਸੇ ਜਿਹੜੇ ਨੇ ਉਹ ਹੋ ਸਕਦੇ ਨੇ। ਫਿਲਹਾਲ ਰਾਜੂ ਸ਼ੂਟਰ ਦਾ ਪੁਲਿਸ ਨੇ Encounter ਕੀਤਾ ਹੈ, ਗੋਲੀ ਪੱਟ ਦੇ ਆਰ ਪਾਰ ਹੋ ਚੁੱਕੀ ਹੈ। ਨਿੱਜੀ ਹਸਪਤਾਲ ਦੇ ਵਿੱਚ ਇਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ, ਉਸੇ ਸਮੇਂ ਦੀਆਂ, ਦੇਰ ਰਾਤ ਤੇ ਜਦੋਂ Encounter ਹੁੰਦਾ ਹੈ ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਈਕ ਵੀ ਉੱਥੇ ਹੀ ਰਹਿ ਜਾਂਦਾ ਹੈ ਤਾਂ ਪੁਲਿਸ ਨੂੰ ਇਹ ਵੱਡੀ ਸਫਲਤਾ ਮਿਲਦੀ ਹੈ। ਗੁਪਤ ਸੂਚਨਾ ਦੇ ਆਧਾਰ ਤੇ ਨਾਕੇਬੰਦੀ ਕੀਤੀ ਗਈ ਸੀ ਤਾਂ ਰਾਜੂ ਸ਼ੂਟਰ ਉਰਫ ਚਰਨਜੀਤ ਇਸ ਦਾ ਨਾਮ ਹੈ, ਜਿਸ ਨੂੰ ਕਿ ਹੁਣ ਗ੍ਰਿਫਤਾਰ ਕਰ ਲਿਆ। 8 ਕੇਸ ਦੇ ਇਸ ਦੇ ਉੱਪਰ ਦਰਜ ਨੇ, ਜਿਸ ਦੇ ਵਿੱਚ ਲੁੱਟਾਂ ਖੋਹਾਂ ਨੇ ਔਰ ਹਾਲ ਹੀ ਦੇ ਵਿੱਚ 1.5-2 ਮਹੀਨਾ ਪਹਿਲਾਂ ਇਹਨਾਂ ਨੇ ਬਹੁਤ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਬੈਂਕ ਲੁੱਟਣ ਦੀ ਕੋਸ਼ਿਸ਼ ਕੀਤੀ ਪਰ ਉਸ ਦੇ ਵਿੱਚ ਅਸਫਲ ਰਹੇ ਤਾਂ ਇੱਕ ASI ਨੂੰ ਇਹਨਾਂ ਦੇ ਵੱਲੋਂ ਗੋਲੀ ਵੀ ਮਾਰ ਦਿੱਤੀ ਗਈ ਸੀ, ਜਿਹੜਾ ਕਿ ਗੰਭੀਰ ਰੂਪ ਦੇ ਨਾਲ ਜ਼ਖਮੀ ਰਿਹਾ। ਤਾਂ ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।